ਇੱਕ ਤੇ ਮੱਕੀ ਬੀਜੋ, ਪਾਣੀ ਘੱਟ ਖਾਏਗੀ, ਬਰਸਾਤੀ ਮੱਕੀ। ਔਰ ਐਮਐਸਪੀ ਦੇ ਉੱਤੇ ਇੰਦਰ ਪ੍ਰਤਾਪ ਨੇ ਵਿਧਾਨ ਸਭਾ 'ਚ ਕਿਹਾ ਕਿ ਜੇ ਦੋ ਸਾਲ ਅਸੀਂ ਮੱਕੀ ਨਾ ਚੱਕੀ, ਪੱਚੀ ਜਿਹੜਾ ਸਾਲ ਚੱਲ ਰਿਹਾ, ਛੱਬੀ ਜਿਹੜਾ ਆਉਣਾ, ਸਤਾਈ ਚੋਣੀ ਇਲੈਕਸ਼ਨ, ਤੇ ਅਸੀਂ ਪਿਓ ਪੁੱਤ ਇਲੈਕਸ਼ਨ ਨਹੀਂ ਲੜਾਂਗੇ, ਨਹੀਂ ਲੜਾਂਗੇ। ਮੈਨੂੰ ਸਿਆਸਤ ਨਾਲ ਘੱਟ ਪਿਆਰ ਤੇ ਆਪਣੇ ਲੋਕਾਂ ਨਾਲ ਜ਼ਿਆਦਾ ਵੀਰੋ, ਆਪਣੇ ਪੰਜਾਬ ਨਾਲ ਆ। ਇਹਦਾ ਪਾਣੀ ਕਿਵੇਂ ਬਚਾਉਣਾ, ਇਹਦਾ ਕਿਸਾਨ ਕਿੱਦਾਂ ਬਚਾਉਣਾ। ਔਰ ਨਰਮੇ ਵਾਲੇ ਵੀਰੋ, ਗੱਲਾਂ ਕਰਦੇ ਕਰਦੇ ਦੂਜੇ ਬੰਨੇ ਨੂੰ ਤੁਰ ਪੈਣਾ। ਗੱਲ ਆ, ਜਿੱਥੇ ਤੁਹਾਡੇ ਸ਼ੋਰੂਮ ਬਣੇ ਨਾ ਚੰਡੀਗੜ੍ਹ ਤੇ ਮੋਹਾਲੀ, ਉੱਥੇ ਤੁਸੀਂ ਇੱਕ ਗੱਲ ਜਰਾ ਪਿੱਛੇ ਮੂੰਹ ਭੌਂ ਕੇ ਵੇਖੋ, ਤੁਸੀਂ ਸਰਦਾਰ ਨਰਮੇ ਦੇ ਸਿਰ ਤੇ ਸੀ। ਜਦ ਤੁਸੀਂ ਨਰਮਾ ਬੀਜਦੇ ਸੀਗੇ ਤੇ ਕਾਮਿਆਂ ਦਾ, ਪਰਿਵਾਰਾਂ ਦਾ ਤੁਸੀਂ ਧਿਆਨ ਰੱਖਦੇ ਸੀਗੇ, ਉਹਨਾਂ ਨੂੰ ਐਡਵਾਂਸ ਦਿੰਦੇ ਸੀ, ਵਿਆਹ ਸ਼ਾਦੀ ਤੇ ਲੋੜ ਪਏ ਨਾਲ ਖੜੇ ਹੁੰਦੇ ਸੀ। ਅੱਜ ਅੱਜ ਸੀਡਰ ਨਾਲ ਬੀਜ ਕੇ ਪਾਸੇ ਮਾਰਦੇ ਹੋ, ਉਹਦੇ ਬਾਅਦ ਬਿਜਲੀ ਫਰੀ ਦੀ, ਆਟੋ ਸਟਾਰਟਰ ਆ, ਪਾਣੀ ਆਪਣੇ ਆਪ ਲੱਗ ਜਾਂਦਾ, ਵੱਧ ਲੱਗ ਜਾਏ ਤਾਂ ਕੋਈ ਗੱਲ ਨਹੀਂ, ਘੱਟ ਘੱਟ ਤਾਂ ਲੱਗਦਾ ਨਹੀਂ, ਵੱਧ ਹੀ ਲੱਗਦਾ। ਉਹ ਲੋਕ ਤੁਹਾਡੇ ਗੋਡੀ ਕਰਦੇ ਹੁੰਦੇ ਸੀ ਨਰਮੇ ਦੀ, ਫਿਰ ਚੁਗਾਈ ਕਰਦੇ ਹੁੰਦੇ ਸੀ ਨਰਮੇ ਦੀ। ਹਰ ਪਰਿਵਾਰ ਦੇ ਨਾਲ ਜਿਹੜਾ ਕਿਸਾਨ ਸੀ ਉਹਦੇ ਨਾਲ ਕਾਮਾ ਬੱਝਿਆ ਸੀ। ਅੱਜ ਕਾਮੇ ਵੀ ਪਰੇਸ਼ਾਨ ਆ ਤੇ ਤੁਹਾਡੀ ਸਰਦਾਰੀ ਉਹ ਨਹੀਂ ਜਿਹੜੀ ਸੀ। ਬੁਰਾ ਨਾ ਮੰਨਿਓ, ਕੰਬਾਈਨ ਆਉਂਦੀ ਆ, ਵੱਢ ਕੇ ਲੈ ਜਾਂਦੀ ਆ, ਤੇ ਚੋਕਿਆਂ ਦੀ ਕੀ ਲੋੜ। ਸੋ ਆਪਾਂ ਬੋਲਗਾਰਡ ਥ੍ਰੀ ਦੇ ਪਹਿਰਾ ਦੇਣਾ, ਨਰਮੇ ਨੂੰ ਮੁੜ ਕੇ ਬਹਾਲ ਕਰਾਉਣਾ ਇਸ ਮਾਲਵੇ 'ਚ, ਇਹ ਮੇਰਾ ਟੀਚਾ ਹੋਏਗਾ। ਲੇਕਿਨ ਓਨੀ ਦੇਰ ਓਨੀ ਦੇਰ ਇਮੀਡੀਏਟ ਸੋਲੂਸ਼ਨ, ਇੱਕਦਮ ਸੋਲੂਸ਼ਨ ਤੁਹਾਡੇ ਕੋਲ ਮੱਕੀ ਆ, ਡਾਕਟਰ ਜਾਟ ਆ, ਰਾਣਾ ਇੰਦਰ ਪ੍ਰਤਾਪ ਸਿੰਘ ਆ, ਅਸੀਂ ਤੁਹਾਡੇ ਨਾਲ ਖੜੇ ਆ। ਸਮੇਂ ਸਮੇਂ ਦੇ ਉੱਤੇ ਮੱਕੀ ਲਈ ਕਿੱਦਾਂ ਮੱਕੀ ਬੀਜਣੀ, ਕਿੱਦਾਂ ਉਹਨੂੰ ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ, ਕਦੋਂ ਕਦੋਂ ਉਹਨੂੰ ਸਪਰੇਅ ਕਰਨਾ, ਕਿਹੜਾ ਕੀੜਾ ਪੈਣਾ, ਕਿਹੜੇ ਕੱਖ ਲਈ ਕਿਹੜਾ ਸਪਰੇਅ ਆਪਾਂ ਕਰਨਾ ਤਾਂ ਕਿ ਉਹ 'ਚ ਕੱਖ ਨਾ ਹੋਵੇ, ਇਹ ਸਾਰੀਆਂ ਗੱਲਾਂ ਕਰਨੀਆਂ। ਵਚਨਬੱਧ ਹਾਂ। ਡਾਕਟਰ ਸਾਹਿਬ, ਇੱਕ ਬੇਨਤੀ ਕਰਨੀ ਚਾਹਾਂਗਾ ਕਿ ਆਈ ਸੀ ਏ ਆਰ, ਜਿਵੇਂ ਜਦੋਂ ਹਰੀ ਕ੍ਰਾਂਤੀ ਆਈ ਤਾਂ ਪੀ ਏ ਯੂ ਨੇ ਇਹਨਾਂ ਨੂੰ ਐਕਸਟੈਂਸ਼ਨ ਸਰਵਿਸ ਦਿੱਤੀ। ਕੈਰੋਂ ਸਾਹਿਬ ਹੁੰਦੇ ਸੀ ਮੁੱਖ ਮੰਤਰੀ, ਤੇ ਸਾਡੇ ਇੰਸਪੈਕਟਰ ਜਿਹੜੇ ਐਗਰੀਕਲਚਰ ਸੀ, ਉਹ ਖੇਤਾਂ ਜਾ ਕੇ ਕੰਮ ਕਰਦੇ ਸੀ। ਅੱਜ ਜਿਹੜੇ ਸਾਡੇ ਇੰਸਪੈਕਟਰ ਆ, ਬੁਰਾ ਨਾ ਮੰਨਿਓ ਜੇ ਕੋਈ ਬੈਠਾ ਵੀ ਹੋਵੇ, ਉਹ ਕਿੱਥੇ ਮਿਲਦਾ? ਉਹ ਕਿਸੇ ਸੇਠ ਦੀ ਜਿਹੜੀ ਦੁਕਾਨ ਹੈ ਨਾ ਦਵਾਈਆਂ ਵੇਚਣ ਵਾਲੀ, ਉੱਥੇ ਹਿਸਾਬ ਕਿਤਾਬ ਕਰਦਾ ਹੁੰਦਾ। ਯਾਰ ਇਹ ਫਰਕ ਆ, ਗਲਤ ਤਾਂ ਨਹੀਂ ਕਹਿ ਰਿਹਾ। ਇੰਸਪੈਕਟਰ ਅੱਜ ਕੱਲ੍ਹ ਕਿੱਥੇ ਮਿਲਦੇ ਆ? ਜਿੱਥੇ ਦਵਾਈਆਂ ਵਿਕਦੀਆਂ। ਦਵਾਈਆਂ ਘਟਾਉਣੀਆਂ ਚਾਹੀਦੀਆਂ, ਖਾਦ ਸਹੀ ਮਾਤਰਾ 'ਚ ਪਾਣੀ ਚਾਹੀਦੀ ਆ। ਡਾਕਟਰ ਸਾਹਿਬ, ਇਹਨੂੰ ਐਕਸਟੈਂਸ਼ਨ ਸਰਵਿਸ ਕਹਿੰਦੇ ਆ। ਪਾਣੀ ਕਦੋਂ ਲੱਗਣਾ ਚਾਹੀਦਾ, ਇਹ ਸਾਰੀਆਂ ਗੱਲਾਂ ਸਮੇਂ-ਸਮੇਂ ਤੇ, ਬੀਜ ਕਿਹੜਾ ਬੀਜਣਾ ਚਾਹੀਦਾ, ਇਹਦੀਆਂ ਗੱਲਾਂ ਡਾਕਟਰ ਸਾਹਿਬ ਤੇ ਅਸੀਂ ਬਹਿ ਕੇ ਇੱਕ ਫਾਰਮੈਟ ਬਣਾਵਾਂਗੇ।